ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਤੇ ਝਾੜੂ ਪੋਚੇ ਲੱਗੀ ਆ ਲਾਉਣ ਮੈਂ। ਅੱਜ ਸੰਡੇ ਆ ਤੇ ਥੋੜਾ ਜਿਹਾ ਲੇਟ ਹੋ ਗਏ ਉੱਠਦੇ ਉੱਠਦੇ, ਬੱਚਿਆਂ ਨੂੰ ਛੁੱਟੀ ਅੱਜ। ਤੇ ਇਹਦੇ ਉੱਤੇ ਨਾ ਇੱਕ ਹੋਰ ਬੈੱਡ ਸ਼ੀਟ ਵਿਛੀ ਸੀ, ਤੇ ਰਾਤ ਨੂੰ ਨਾ ਬੈੱਡ ਸ਼ੀਟ ਦੂਜੀ ਵਿਛਾ ਲਈਦੀ ਆ। ਤਿੰਨ ਬੈੱਡ ਸ਼ੀਟਾਂ, ਇਹਦੇ ਥੱਲੇ ਵੀ ਇੱਕ ਬੈੱਡ ਸ਼ੀਟ ਆ, ਇਹਦੇ ਉੱਤੇ ਇੱਕ ਬੈੱਡ ਸ਼ੀਟ ਆ। ਫੇਰ ਨਾ ਦਿਨੇ ਏਦਾਂ ਬਦਲ ਦਈਦੀ ਆ। ਦਿਨ ਵਾਲੀ ਬੈੱਡ ਸ਼ੀਟ ਅਲੱਗ ਵਾ, ਸੌਣ ਵਾਲੀ ਅਲੱਗ ਹੁੰਦੀ ਆ। ਸਾਰੇ ਏਦਾਂ ਹੀ ਹੁੰਦੇ ਆ, ਕਰਦੇ ਹੁੰਦੇ ਆ ਨਾ। ਤੇ ਉਹ ਮੈਂ ਹੁਣ ਲਾ ਲੂੰਗੀ ਪੋਚੇ ਵਗੈਰਾ। ਕੰਮ ਕਰਕੇ ਨਾ ਅੱਜ ਅਸੀਂ ਜਾਣਾ ਵਾ, ਮੈਂ ਤੇ ਕਿਰਨ ਨੇ ਕਾਦੀਆਂ ਨੂੰ। ਸਮਾਨ ਸਮੂਨ ਇੱਕ ਦੋ ਲਿਆਉਣ ਵਾਲੇ ਆ ਕਾਦੀਆਂ ਵਾਲੇ। ਤੇ ਮੈਂ ਕਿਹਾ ਚੱਲ ਕਿਰਨ ਦੀ ਛੁੱਟੀ ਆ ਤੇ ਕਿਰਨ ਜਾਊਗੀ, ਫੇਰ ਛੁੱਟੀ ਦੀ ਵੇਟ ਕਰਨੀ ਪੈਂਦੀ ਜਾਂ ਫਿਰ ਮੈਂ ਕੱਲੀ ਜਾਊਂਗੀ। ਤਾਂ ਕਰਕੇ ਮੈਂ ਕਿਹਾ ਚਲੋ ਇਕੱਠੀਆਂ ਚੱਲ ਜਾਂਗੀਆਂ। ਝਾੜੂ ਝੂੜੂ ਲੱਗਣ ਵਾਲੇ ਆ। ਇੱਕ ਵਾਰ ਮੈਂ ਕਿਹਾ ਚੱਲ ਬੈੱਡ ਦੀ ਸ਼ੀਟ ਸ਼ੂਟ ਸਹੀ ਕਰ ਲਾਂ। ਹੁਣ ਨਾ ਗਰਮ ਰਜਾਈਆਂ ਵਗੈਰਾ ਜਿਹੜੀਆਂ ਵਾ, ਉਹ ਮੈਂ ਰੱਖਤੀਆਂ ਵਾ। ਉਹਨਾਂ ਦੇ ਕਵਰ ਵਗੈਰਾ ਧੋ ਕੇ ਸਭ ਸਭ ਸਾਂਭਤੀਆਂ ਵਾ। ਪੇਟੀ ਵਾਲਾ ਸਮਾਨ ਪੇਟੀ 'ਚ, ਸਫਾਈਆਂ ਸਫਾਈਆਂ ਵੀ ਘਰ ਦੀਆਂ ਇੱਕ ਵਾਰ ਕਰ ਲਈਆਂ ਵਾ। ਤੇ ਹੁਣ ਮੈਂ ਆਹ ਬਲੈਂਕਟ ਕੱਢ ਲਈਆਂ ਵਾ, ਇਹ ਹੌਲੀਆਂ ਵਾ, ਧੁੱਪ ਵੀ ਈਜ਼ੀਲੀ ਜਾਣੀਆਂ ਵਾ ਤੇ ਨਾਲੇ ਹੁਣ ਇਹ ਲਈਆਂ ਇਹੋ ਹੀ ਜਾਂਦੀਆਂ ਵਾ। ਬਾਅਦ ਚ ਏਸੀ 'ਚ ਵੀ ਲਈ ਜਾਂਦੀਆਂ ਵਾ। ਇਹਨਾਂ ਦਾ ਇਹ ਸੁੱਖ ਵਾ, ਏਸੀ 'ਚ ਵੀ ਲੈ ਲਓ। ਥੋੜੀ ਨਾ ਸੈਟਿੰਗ ਵਗੈਰਾ ਮੈਂ ਕਰਤੀ ਆ ਚੇਂਜ। ਆਹ ਬੈੱਡ ਪਹਿਲਾਂ ਇੱਧਰ ਸੀ, ਇੱਧਰ ਹੁੰਦੀ ਸੀ ਢੋ ਇਹਦੀ, ਹੁਣ ਮੈਂ ਇੱਧਰਲੀ ਸਾਈਡ ਕਰਤੀ ਆ। ਤੇ ਜਦੋਂ ਨਾ ਸਫਾਈਆਂ ਵਗੈਰਾ ਕੀਤੀਆਂ ਹੋਣ ਤੇ ਸਮਾਨ ਦੀ ਜਦੋਂ ਜਿੰਨਾ ਚਿਰ ਸੈਟਿੰਗ ਨਾ ਨਾ ਕਰੀਏ, ਓਨਾ ਚਿਰ ਮੈਨੂੰ ਐ ਸਿਦਕ ਜਿਹਾ ਨਹੀਂ ਆਉਂਦਾ, ਮੈਨੂੰ ਲੱਗਦਾ ਜਿੱਦਾਂ ਸਫਾਈ ਨਹੀਂ ਹੋਈ। ਆਹ ਗੱਦੀਆਂ ਇੱਥੇ ਰੱਖ ਦਿੰਨੇ ਆ। ਆਹ ਪ੍ਰੈਸ ਦੀ ਵੀ ਸਾਰੀ ਲੀਡ ਟੁੱਟ ਗਈ ਸੀ, ਮੈਂ ਸਾਰੀ ਚੇਂਜ ਕਰਵਾ ਕੇ ਲੈ ਕੇ ਆਈ ਆ। ਵਾਹਵਾ ਲੰਮੀ ਹੁਣ। ਆਹ ਰੱਖੀ ਆ ਟੋਕਰੀ, ਇਹ ਚ ਕੱਪੜੇ ਪ੍ਰੈਸ ਕਰਨ ਵਾਲੇ ਰੱਖੀ ਜਾਈਦੇ ਆ, ਜਿਹੜੇ ਪ੍ਰੈਸ ਕਰਨੇ ਹੁੰਦੇ ਆ ਉਹ। ਆ ਸੂਟ ਸਾਟ ਕਟਿੰਗ ਕਰ ਲੈਨੀ ਨਾਲੇ ਮੈਂ। ਹੁਣ ਮੈਂ ਲਾ ਲੈਨੀ ਪਹਿਲਾਂ ਪੌੜੀ ਤੇ ਝਾੜੂ। ਮੈਨੂੰ ਨਾ 3-4 ਦਿਨ ਹੋ ਗਏ ਸਫਾਈਆਂ ਕਰਦੀ ਨੂੰ।
ਤੇ ਹੁਣ ਮੇਰੇ ਨੇਪਰੇ ਚੜ੍ਹਿਆ ਕੰਮ ਸਫਾਈਆਂ ਦਾ ਨਾ। ਸਾਰੇ ਕੱਪੜੇ ਕੁੱਪੜੇ ਜੋ ਬੈੱਡ ਸ਼ੀਟਾਂ ਗਰਮ, ਬਲੈਂਕਟਾਂ ਦੇ ਕਵਰ, ਪਰਦੇ ਵਗੈਰਾ ਜੋ ਵੀ ਸਾਰਾ ਸੀ ਨਾ, ਸਭ ਝਾੜ ਝੰਬ ਦਿੱਤਾ। ਤੇ ਆਹ ਹੁਣ ਮੂਹੜੇ ਨਾ ਬੱਚਿਆਂ ਦੇ ਸੀ, ਹੁਣ ਬੱਚੇ ਹੋ ਗਏ ਵੱਡੇ, ਹੁਣ ਅਨਾਇਤ ਆਉਂਦੀ ਆ ਤੇ ਉਹਨੂੰ ਦੇ ਦਈਦਾ ਵਾ ਕੱਢ ਕੇ। ਸਾਡੇ ਬੱਚਿਆਂ ਦੇ ਨਿੱਕੇ ਹੁੰਦੇ, ਮੈਂ ਸੋਚਣ ਡਈ ਇਹਨਾਂ ਨਾ ਮੂਹੜਿਆਂ ਦੇ ਉੱਤੇ ਕਵਰ ਸੀਂਦਾਂ, ਹਨਾ ਕਿਰਨ? ਮੈਂ ਸੋਚਣ ਡਈ ਇਹਨਾਂ ਦੇ ਉੱਤੇ ਨਾ ਕਵਰ ਸੀਂਦਾਂ ਤੇ ਬਚੇ ਰਹਿਣਗੇ ਨਿਸ਼ਾਨੀ ਜਿਹੀ ਨਿਆਣਿਆਂ ਦੇ ਨਿੱਕੇ ਹੁੰਦਿਆਂ ਦੀ। ਓਦਾਂ ਵਿਚਾਰੇ ਤੁਰੇ ਫਿਰਦੇ ਆ। ਆਹ ਵਾ ਚਟਾਈ, ਹੁਣ ਚਟਾਈ ਵੀ ਵਿਛਾ ਲਈਦੀ ਆ। ਰੋਟੀ ਰੂਟੀ ਨਾ ਥੱਲੇ ਬਹਿ ਕੇ ਹੀ ਖਾਂਦੇ ਆ, ਬੈੱਡ ਤੇ ਬਹਿ ਕੇ ਨੀ ਕਦੀ ਖਾਧੀ। ਸਾਰਾ ਮੈਂ ਨਾ ਧੋਤਾ, ਕਿਉਂਕਿ ਫਰਸ਼ ਵਾ ਨਾ, ਫਰਸ਼ ਨੂੰ ਫਿਰ ਇੰਨਾ ਵਧੀਆ ਨਾ ਪੋਚੇ ਜਿੱਦਾਂ ਨਹੀਂ ਸਿਆਲਾਂ 'ਚ ਲੱਗਦੇ ਰਹੇ। ਸਿਆਲਾਂ 'ਚ ਨਾ ਥੱਲਿਓਂ ਸਲਾਬ ਜਿਹੀ ਨਿਕਲ ਆਉਂਦੀ ਸੀ। ਮੈਂ ਕਿਸੇ ਦਿਨ ਲਾ ਲੈਂਦੀ ਸੀ, ਕਿਸੇ ਦਿਨ ਨਹੀਂ ਵੀ ਲਾਉਂਦੀ ਪੋਚੇ। ਐਵੇਂ ਕਵਾਂ ਕਿ ਰੋਜ਼ ਹੀ ਲਾਉਂਦੀ ਰਹੀ ਆ, ਕਿਸੇ ਵੇਲੇ ਨਹੀਂ ਵੀ ਲਾਈਦੇ। ਸਲਾਬ ਜਿਹੀ ਨੀ ਮੁੱਕਦੀ ਨਾ ਫਰਸ਼ਾਂ ਦੀ, ਤਾਂ ਕਰਕੇ ਸਾਰਾ ਕੱਢ ਲੈਂਦੀ ਆ। ਰਸੋਈ ਚੋਂ ਕੱਢ ਲਿਆ ਵਾ, ਰਸੋਈ ਦੀ ਬਸ ਸਲੈਬ ਰਹਿ ਗਈ ਸਾਫ਼ ਕਰਨ ਵਾਲੀ। ਉਹ ਨਾ ਲੁਧਿਆਣਿਓਂ ਦਵਾਈ ਲਿਆਂਦੀ ਸੀ, ਉਹ ਹੀ ਆ, ਹਾਂ, ਦਵਾਈ ਲਿਆਂਦੀ ਸੀ ਸਰਵਾਈਕਲ ਦੀ ਲੁਧਿਆਣਿਓਂ। ਆਹ ਦਹੀਂ ਪਿਆ ਰਿੜਕਣ ਵਾਲਾ, ਤੇ ਰਿੜਕਣ ਜੋਗਾ ਹੀ ਨਹੀਂ ਹੋਇਆ, ਥੋੜ੍ਹਾ ਸੀ, ਫਿਰ ਮੈਂ ਰਿੜਕਿਆ ਨਹੀਂ। ਮੈਂ ਚੱਲ ਹੋ ਹੀ ਜਾਏ ਰਿੜਕਣ ਕੁ ਜੋਗਾ, ਤੇ ਅੱਜ ਰਿੜਕਾਂਗੇ, ਖਾਧਾ ਜਾਂਦਾ ਨਾਲੋਂ ਨਾਲ। ਐਸ ਰੂਮ ਦੀ ਵੀ ਨਾ ਮੈਂ ਸਾਰੀ ਸੈਟਿੰਗ ਤੇ ਵੈਸੇ ਚਲੋ ਬੈੱਡ ਉੱਥੇ ਦਾ ਉੱਥੇ ਹੀ ਆ, ਤੇ ਅਲਮਾਰੀ ਮੈਂ ਥੋੜ੍ਹੀ ਚੇਂਜ ਕਰਤੀ ਸੀ। ਝਾੜ ਲੈਨੇ ਆ। ਆਹ ਨਾ ਰੂਮ ਬਿਲਕੁਲ ਸਾਫ਼ ਸੁਥਰਾ ਵਾ। ਇਹ 'ਚ ਪਾਠ ਪੂਠ ਕਰਦੀ ਆ ਮੈਂ ਜ਼ਿਆਦਾ, ਪਾਠ ਕਰਦੀ ਆ ਇਸ ਰੂਮ 'ਚ। ਇਹ ਰੂਮ ਸਾਫ਼ ਸੁਥਰਾ ਹੀ ਹੁੰਦਾ ਵਾ, ਇੱਥੇ ਕੋਈ ਸੌਂਦਾ ਨੀ ਗਾ, ਪਰ ਮਾੜਾ ਜਿਹਾ ਚੱਲ ਲਾ ਲੈਨੀ ਆ। ਬਿਲਕੁਲ ਨੀ ਲੱਗਣ ਵਾਲਾ, ਬਿਲਕੁਲ ਵੀ। ਇੱਕ ਇੰਚ ਨੀ ਹੈਗਾ ਘੱਟੇ ਮਿੱਟੀ ਦਾ ਨਾ ਇੱਥੇ। ਮਾੜਾ ਜਿਹਾ ਲਾ ਲੈਨੀ ਆ, ਪੋਚੇ ਤਾਂ ਲਾਉਣੇ ਹੀ ਆ, ਚੱਲ ਪੋਚੇ ਲਾਉਂਗੀ ਚੱਜ ਨਾਲ ਨਾ, ਪੋਚੇ ਤਾਂ ਰੋਜ਼ ਲੱਗਦੇ ਆ।
ਆ ਮੈਂ ਬਲਰਾਜ ਦੀਆਂ ਜੈਕਟਾਂ ਵਗੈਰਾ ਧੋ ਕੇ ਇਹਨਾਂ ਨੂੰ ਸੁਕਾ ਸਕੂ ਕੇ ਇੱਥੇ ਰੱਖ ਲਿਆ ਵਾ। ਇਹਨਾਂ ਨੂੰ ਸਭ ਨੂੰ ਪੈਕ ਕਰਕੇ ਬੈੱਡ 'ਚ ਰੱਖ ਲੈਣੇ ਆ ਆਉਂਦੇ ਸਾਲ ਵਾਸਤੇ। ਮਾੜਾ ਵੀ ਨਹੀਂ ਘੱਟਾ ਨਿਕਲਿਆ, ਥੋੜਾ ਜਿਹਾ ਵੀ ਨਹੀਂ ਨਿਕਲਿਆ। ਸਟੋਰ ਚੋਂ ਵੀ ਕੱਢ ਲਿਆ ਵਾ। ਤੇ ਘੱਟਾ ਕਿੰਨਾ ਕੁ ਹੁੰਦਾ ਕਿਤੇ, ਆ ਲੂਬੀ 'ਚ ਜ਼ਰੂਰ ਹੈਗਾ ਵਾ। ਕਰ ਕੁਰ ਕੇ ਆਪਾਂ ਸਾਰਾ ਕੰਮ ਕੁੰਮ, ਤੇ ਅੱਜ ਕਿਉਂਕਿ ਲੇਟ ਹੋ ਗਿਆ, 9 ਤਾਂ ਵੱਜ ਗਏ ਆ, 9 ਵੱਜ ਗਏ ਕਿਰਨ। ਹਾਂ, ਤੂੰ ਕੁਛ ਨੀ, ਤੂੰ ਵੀ ਨਹਾ ਨੂੰ। ਆਹੋ, ਮਸ਼ੀਨ 'ਚ ਪਾਣੀ ਛੱਡ ਕੇ ਤੇ ਤੂੰ ਨਹਾ ਲਾ। ਆਹ ਵਾਲੀ ਬਾਰੀ ਪਤਾ ਨੀ ਕਿਉਂ ਅੜਨ ਜਿਹੀ ਡੈ ਪਈ, ਬੰਦ ਹੀ ਨੀ ਹੋਣ ਡਈ। ਪਤਾ ਨੀ ਕੀ ਇੱਥੇ ਅੜਨ ਡਿਆ, ਲੱਗਦਾ ਕੁਛ ਨਾ, ਇੱਥੇ ਕੁਛ ਅੜਨ ਡਿਆ ਵਾ। ਵਿਹੜੇ ਵੂਹੜੇ 'ਚ ਮੈਂ ਸਾਰਾ ਝਾੜੂ ਕੱਢ ਆਈ ਆ, ਗੇਟੋਂ ਬਾਹਰ ਵੀ ਹੋ ਜਾਂਦਾ ਵਾ। ਬਾਹਰ ਬਾਹਰ ਦਾ ਹੀ ਬੜਾ ਹੋ ਜਾਂਦਾ ਝਾੜੂ ਦਾ ਨਾ। ਕੋਠੇ ਦੀ ਛੱਤ ਤੇ ਬੜਾ ਹੋਇਆ ਵਾ, ਝਾੜੂ ਲੱਗਣ ਵਾਲਾ ਹੋਇਆ ਵਾ। ਹੁਣ ਅੱਜ ਤੇ ਨਹੀਂ। ਹਾਂ ਨਾ, ਇਹਦੇ ਵਿੱਚ ਪ੍ਰੈਸ ਵਾਲੇ ਕੱਪੜੇ ਪਾਈ ਜਾਈਦੇ ਆ, ਜਿਹੜੇ ਜਿਹੜੇ ਪ੍ਰੈਸ ਕਰਨੇ, ਇਹ 'ਚ ਹੀ ਰੱਖੀ ਜਾਣਾ। ਇੱਕ ਦੋ ਕੱਪੜੇ ਹੁੰਦੇ ਪ੍ਰੈਸ ਵਾਲੇ, ਨਾਲ ਦੀ ਨਾਲ ਹੀ ਕਰ ਲਈਦੇ, ਜਿਹੜਾ ਧੁੱਪ ਗਿਆ ਕਰ ਲੈਣਾ ਨਾਲ ਦੀ ਨਾਲ ਹੀ। ਜਮਾਂ ਹੋ ਜਾਣ ਫਿਰ ਨਹੀਂ ਹੁੰਦੇ, ਤਾਂ ਕਰਕੇ ਫਿਰ ਨਾਲ ਦੀ ਨਾਲ ਹੀ ਕਰ ਲਈਦੇ ਆ। ਚਲੋ ਮੈਂ ਲਾ ਲੈਂਦੀ ਪਹਿਲਾਂ ਝਾੜੂ।
ਲਓ ਜੀ, ਮੈਂ ਸਾਰਾ ਝਾੜੂ ਝੂੜੂ ਲਾ ਲਿਆ ਵਾ। ਬਾਹਰੋਂ ਤੇ ਮੈਂ ਪਹਿਲਾਂ ਹੀ ਲਾ ਕੇ ਆ ਗਈ, ਬਸ ਗੈਲਰੀ ਰਹਿ ਗਈ, ਉਹ ਵੀ ਮੈਂ ਲਾ ਲੂੰਗੀ ਤੇ ਫਿਰ ਮੈਂ ਕਰੂੰਗੀ ਡਸਟਿੰਗ ਤੇ ਫਿਰ ਪੋਚੇ ਲਾ ਲਾਂਗੇ। ਤੇ ਵਲੌਗ ਬਹੁਤ ਜ਼ਿਆਦਾ ਲੰਬਾ ਹੋ ਜਾਂਦਾ, ਤਾਂ ਕਰਕੇ ਮੈਂ ਤੁਹਾਡੇ ਨਾਲ ਇੰਨਾ ਕੁ ਸ਼ੇਅਰ ਕੀਤਾ ਵਾ, ਬਾਕੀ ਦਾ ਨੈਕਸਟ ਵਲੌਗ ਵਿੱਚ ਵੇਖ ਲਿਓ। ਤੇ ਹੁਣ ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਰੋਜ਼ ਵਲੌਗ ਬਣਾਇਆ ਕਰਾਂ, ਕਿਉਂਕਿ ਅੱਗੇ ਬਹੁਤ ਜ਼ਿਆਦਾ ਠੰਡ ਵੀ ਰਹੀ ਹੈ, ਠੰਡ ਦੇ ਕਰਕੇ ਵੀ ਫਿਰ ਵਲੌਗ ਨਹੀਂ ਸ਼ੂਟ ਮੇਰੇ ਕੋਲ ਹੋ ਪਾਇਆ। ਤੇ ਥੋੜ੍ਹਾ ਜਿਹਾ ਇੱਦਾਂ ਹੀ ਸਰਵਾਈਕਲ ਦੇ ਕਰਕੇ ਮੇਰੇ ਕੋਲ ਵਲੌਗ ਨਹੀਂ ਸ਼ੂਟ ਹੁੰਦੇ। ਹੁਣ ਮੈਂ ਠੀਕ ਹਾਂ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਆ ਕਰੋ।
ਤੇ ਫੁੱਲ ਵਾਚ ਕਰਿਆ ਕਰੋ ਮੇਰੀ ਵੀਡੀਓ ਨੂੰ ਤੇ ਸੋਹਣੇ ਸੋਹਣੇ ਕਮੈਂਟ ਛੱਡ ਕੇ ਜ਼ਰੂਰ ਜਾਇਆ ਕਰੋ। ਤੇ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ, ਤਦ ਤੱਕ ਲਈ ਬਾਏ ਬਾਏ।